ਬੱਸ ਕਢਾਉਂਦਾ, ਸਵਾਰੀਆਂ ਨੇ ਬੱਸ ਰੋਕੀ ਹੈ ਜੀ। ਇੱਥੇ ਟਾਈਮ ਨੇ 3 ਸਵਾਰੀ ਹੈ, ਇਹ ਗੱਡੀ ਹੈ ਮਿੰਨੀ 27 ਸੀਟਡ ਹੈ ਜੀ, 27 ਸਵਾਰੀਆਂ ਲੋਡ ਨੇ ਸਾਨੂੰ ਤੇ ਸਵਾਰੀ ਖੜੀ ਹੈ ਇੱਥੇ 150। ਜੇ ਤਾਂ ਮੈਂ ਪੰਜ ਸੱਤ ਖੜਾ ਕੇ ਲੈ ਕੇ ਜਾਵਾਂ, ਉਹ ਉਹਨਾਂ ਤੇ ਇਤਰਾਜ਼ ਕਰਦੇ ਨੇ ਵੀ ਉਹਨਾਂ ਨੂੰ ਵੀ ਲਾਓ ਜਾਂ ਸਾਰੇ ਜਾਵਾਂਗੇ। ਓਵਰਲੋਡ ਤਾਂ ਅਸੀਂ ਲੈ ਕੇ ਨਹੀਂ ਜਾ ਸਕਦੇ ਜੀ, ਸਰਕਾਰ ਦੇ ਆਰਡਰ ਨੇ।
ਹੁਣ ਇੱਕ ਬੱਸ ਕਿੰਨਾ ਟਾਈਮ ਹੋ ਗਿਆ ਖੜੇ ਨੂੰ ਇੱਥੇ?
ਇੱਥੇ 15 20 20 25 ਮਿੰਟ ਹੋ ਗਏ ਬੱਸ ਖੜੀ ਨੂੰ ਜੀ। 8:15 ਦਾ ਟਾਈਮ ਹੈ।
ਕਿੰਨੀਆਂ ਬੱਸਾਂ ਦਾ ਜਿਹੜਾ ਇੱਥੇ ਟਾਈਮ?
ਇਹ ਤਾਂ ਗੱਡੀ ਪਿੱਛੋਂ ਹੀ ਫੁੱਲ ਹੋ ਜਾਂਦੀ, ਜਾਂ ਮੂਨਕ ਤੋਂ ਆਉਂਦੀ ਹੈ ਜੀ। ਇਹਦਾ ਜਾਖਲ ਚੋਟੀਆਂ ਤੋਂ ਹੀ ਗੱਡੀ ਸੀਟਡ ਹੋ ਜਾਂਦੀ ਹੈ ਫੁੱਲ। ਮਤਲਬ ਕਿ ਇੱਥੇ ਘੱਟੋ ਘੱਟ 150 ਸਵਾਰੀ ਖੜੀ ਹੈ।
ਇੱਥੇ ਜਿਹੜੇ ਦੋ ਟਾਈਮ ਹੈਗੇ ਆ, ਉਹ ਕਿੰਨੇ ਕਿੰਨੇ ਹੋਰ ਦੋ ਟਾਈਮ ਦਾ ਕੀ
ਤਿੰਨ ਟਾਈਮ ਨੇ ਜੀ ਸਾਡੇ। ਗੱਡੀਆਂ ਘੱਟ ਹੋਣ ਕਾਰਨ ਗੱਡੀ ਇੱਕੋ ਆ ਰਹੀ ਇੱਥੇ।
ਕੀ ਕੀ ਟਾਈਮ ਹੈ ਉਹਨਾਂ ਦਾ ਤਿੰਨਾਂ ਗੱਡੀਆਂ ਦਾ?
ਇੱਕ 7:50 ਹੈ ਜੀ, ਇੱਕ 8:04 ਹੈ, ਇੱਕ 8:16 ਹੈ।
ਬੱਸ ਖੜਾਉਣ ਦਾ ਕਾਰਨ ਇਹ ਹੈ ਜੀ, ਚ 26 ਸਵਾਰੀਆਂ ਬਹਿੰਦੀਆਂ ਨੇ। 26 ਤੋਂ ਕਨੈਕਟਰ ਡਰਾਈਵਰ ਨੇ ਵਿਚਾਰ ਪੰਜ ਚਾਰ ਵੱਧ ਲੈ ਜਾਂਗੇ, ਬਟ ਸਵਾਰੀ ਨਹੀਂ ਬਣਦੀ, ਲੈ ਕੇ ਨਹੀਂ ਆਉਂਦੇ। ਇਹਦਾ ਕਾਰਨ ਇਹ ਹੈ ਵੀ ਸਾਰੇ ਸਟੂਡੈਂਟ ਜਿੰਨੇ ਮੁਲਾਜ਼ਮ ਸਾਰੇ ਪਰੇਸ਼ਾਨ ਹੋ, ਕਿਸੇ ਦਾ ਡੇਲੀ ਪਾਸ ਆ, ਕਿਸੇ ਦਾ ਸਟੂਡੈਂਟ ਪਾਸ ਆ, ਸਾਰਿਆਂ ਨੂੰ ਦਿੱਕਤ ਆਉਂਦੀ ਆ। ਇਹ ਬੇਨਤੀ ਹੈ ਸਰਕਾਰ ਨੂੰ ਵੀ ਕਿਰਪਾ ਕਰਕੇ ਜਿਹੜੀਆਂ ਬੱਸਾਂ ਨੇ ਉਹ ਟਾਈਮ ਸਿਰ ਇੱਥੇ ਆਉਣ।
ਸਾਡੀ ਸਰਕਾਰ ਨੂੰ ਇਹੀ ਬੇਨਤੀ ਹੈ ਕਿ ਸਾਰੀਆਂ ਬੱਸਾਂ ਦੀ ਟਾਈਮਿੰਗ ਹੈ, ਜੋ ਉਹਨਾਂ ਦਾ ਟਾਈਮ ਹੈ, ਸਾਰੀਆਂ ਬੱਸਾਂ ਚੱਲਣੀਆਂ ਚਾਹੀਦੀਆਂ ਨੇ। ਬੱਸਾਂ ਤਕਰੀਬਨ ਤਿੰਨ ਬੱਸਾਂ ਚੱਲਦੀਆਂ ਨੇ, ਇੱਕ 7:50 ਤੇ, 8:05 ਤੇ ਤੇ 8:15 ਤੇ, ਪਰ ਤਿੰਨੇ ਬੱਸਾਂ 'ਚੋਂ ਇੱਕੇ ਬੱਸ ਚੱਲਦੀ ਹੈ, ਜਿਹਦੇ ਕਾਰਨ ਸਾਰੀਆਂ ਸਵਾਰੀਆਂ ਨੂੰ, ਸਟੂਡੈਂਟਸ ਨੂੰ ਤੇ ਹੋਰ ਕੰਮਕਾਰ ਵਾਲੇ ਸਾਰੇ ਬੰਦਿਆਂ ਨੂੰ ਬੜੀ ਪਰੇਸ਼ਾਨੀ ਆਉਂਦੀ ਹੈ। ਤਾਂ ਸਾਡੀ ਸਰਕਾਰ ਨੂੰ ਵਾਰ-ਵਾਰ ਇੱਕੋ ਬੇਨਤੀ ਹੈ ਵੀ ਸਾਰੀਆਂ ਬੱਸਾਂ ਜਿਹੜੀਆਂ ਚੱਲ ਰਹੀਆਂ ਨੇ, ਉਹਨਾਂ ਨੂੰ ਚਲਾਉਣ। ਅਸੀਂ ਵਾਰ-ਵਾਰ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਹਾਂ ਵੀ ਸਾਰੀਆਂ ਬੱਸਾਂ ਚਲਾਉਣ ਤੇ ਤਾਂ ਕਿ
ਇਹ ਬੱਸ ਨੂੰ ਰੋਕਣ ਦਾ ਕਾਰਨ ਕੀ ਹੈ ਤੁਹਾਡਾ?
ਬੱਸ ਨੂੰ ਰੋਕਣ ਦਾ ਕੋਈ ਕਾਰਨ ਨਹੀਂ ਹੈਗਾ। ਬੱਸਾਂ ਦੇ ਵਿੱਚ ਰੂਲ ਕਰਿਆ ਹੋਇਆ ਵੀ ਜਿੰਨੀਆਂ ਸੀਟਾਂ ਉਨੇ ਬੰਦੇ ਚੜ੍ਹ ਕੇ ਜਾਣਗੇ, ਪਰ ਹੋਰ ਬੱਸਾਂ ਨਾ ਆਉਣ ਦੇ ਕਾਰਨ ਲੋਕ ਇੱਕੋ ਬੱਸ 'ਚ ਚੜ੍ਹ ਜਾਂਦੇ ਨੇ ਤੇ ਕੰਡਕਟਰ ਡਰਾਈਵਰ ਆਪਣੀ ਰੂਲ ਕਾਰਨ ਮਜਬੂਰ ਨੇ ਵੀ ਹੋਰ ਨੂੰ ਲੈ ਕੇ ਨਹੀਂ ਜਾ ਸਕਦੇ, ਤਾਂ ਕਰਕੇ ਬੱਸ ਰੋਕ ਰੱਖੀ ਇਹਨਾਂ ਨੇ।
ਕਾਰਨ ਕੀ ਹੈ ਜੀ, ਇੱਥੇ ਤਿੰਨ ਬੱਸਾਂ ਚੱਲਦੀਆਂ ਨੇ ਜੀ। ਇੱਕ 7:50 ਤੇ ਵਾਇਆ ਨਗਲਾ, ਇੱਕ 8:05 ਤੇ ਮਿੰਨੀ ਚੱਲਦੀ ਹੈ, ਇੱਕ 8:15 ਤੇ ਵੱਡੀ ਬੱਸ ਚੱਲਦੀ ਹੈ, ਜਿਹਦੇ ਵਿੱਚ ਦੋ ਬੱਸਾਂ 52 ਸੀਟਰ ਨੇ ਤੇ ਇੱਕ ਬੱਸ 26 ਸੀਟਰ ਹੈ। ਠੀਕ ਹੈ ਜੀ। ਸਾਡਾ ਮੇਨ ਰੌਲਾ ਇਹੀ ਹੈ ਵੀ ਜਿਹੜੀਆਂ ਇੱਥੇ ਆਪਣੇ ਲਹਿਰੇ ਨੂੰ ਸੁਨਾਮ ਤੋਂ ਸੰਗਰੂਰ ਤੱਕ ਆਪਾਂ ਨੂੰ ਬੱਸਾਂ ਪ੍ਰੋਵਾਈਡ ਕੀਤੇ ਜਾਣ ਸਰਕਾਰੀ। ਦੂਜੀ ਗੱਲ, ਇੱਥੇ ਹੁਣ ਜਿੰਨੇ ਵੀ ਸਫ਼ਰ ਕਰਦੇ ਨੇ ਸੁਨਾਮ ਤੋਂ ਲਹਿਰੇ ਤੋਂ ਸੁਨਾਮ ਜਾਂ ਸੰਗਰੂਰ, ਸਭ ਡੇਲੀ ਕੰਮਕਾਰ ਵਾਲੇ ਨੇ ਤੇ ਡੇਲੀ ਪਾਸ ਬਣਾਏ ਹੋਏ ਨੇ। ਪਾਸ ਵੀ PRTC ਨੇ ਸਾਨੂੰ ਦਿੱਤੇ ਹੋਏ ਨੇ ਵੀ ਤੁਸੀਂ ਡੇਲੀ ਸਫ਼ਰ ਕਰੋ, ਤੁਹਾਡਾ ਅੱਧਾ ਖਰਚਾ ਲੱਗੂਗਾ।
ਹੁਣ ਸਾਡੇ ਪਾਸ ਵੀ ਬਣਾਤੇ, ਸਾਨੂੰ ਸਰਕਾਰੀ ਕੋਈ ਬੱਸਾਂ ਵੀ ਨਹੀਂ ਹੈਗੀਆਂ। ਹੁਣ ਅਸੀਂ ਪ੍ਰਾਈਵੇਟ ਤੇ ਜਾਂਦੇ, ਨਾਲ ਤਾਂ ਅਸੀਂ ਪਾਸ ਬਣਾਉਂਦੇ ਹਾਂ, ਨਾਲੇ ਅਸੀਂ ਪੈਸੇ ਲਾ ਰਹੇ ਹਾਂ। ਪਾਸ ਬਣਾਉਣ ਦੇ ਬਾਵਜੂਦ ਵੀ ਸਾਨੂੰ ਡੇਲੀ ਕਿਰਾਇਆ ਲਾਉਣਾ ਪੈਂਦਾ। ਦੂਜੀ ਗੱਲ, ਜਿਹੜੀ ਪ੍ਰਾਈਵੇਟ ਨੇ ਹੁਣ ਭਰ ਕੇ ਜਾਂਦੀਆਂ ਨੇ, ਸਾਨੂੰ ਰੋਜ਼ ਲੜ ਕੇ ਧੱਕਾ ਮੁੱਕੀ ਕਰਕੇ ਚੜ੍ਹਨਾ ਪੈਂਦਾ। ਪ੍ਰਸ਼ਾਸਨ ਨੂੰ ਅਸੀਂ ਫੋਨ ਕੀਤਾ ਸੀ, ਇਹਦੇ ਲਹਿਰੇ ਆਪਣੇ ਜਿਹੜੇ ਬਰਿੰਦਰ ਗੋਇਲ ਨੇ ਜੀ MLA ਸਾਹਿਬ, ਉਹਨਾਂ ਨੂੰ ਫੋਨ ਕੀਤਾ, ਉਹ ਕਹਿੰਦੇ ਜੀ ਹੱਲ ਹੋ ਗਿਆ। ਹਾਲਾਂਕਿ ਇਹ 8:05 ਦਾ ਜਿਹੜੀ ਬੱਸ ਚੱਲਦੀ ਸੀ ਉਹ ਪਹਿਲਾਂ ਹੀ ਚੱਲਦੀ ਸੀ, ਇਹੀ ਕਹਿੰਦੇ ਹੱਲ ਹੋ ਗਿਆ। ਇਹਨਾਂ ਨੇ ਸਾਡਾ ਕੋਈ ਹੱਲ ਨਹੀਂ ਕਰਿਆ। ਉਸ ਤੋਂ ਬਾਅਦ ਅਸੀਂ ਆਪਣਾ ਲਾਲਜੀਤ ਭੁੱਲਰ ਨੂੰ, MLA ਜਿਹੜੇ ਮੰਤਰੀ ਨੇ, ਜਿਹੜੇ ਟਰਾਂਸਪੋਰਟ ਮੰਤਰੀ ਨੇ, ਉਹਨਾਂ ਨੂੰ ਕਹਿਤਾ, ਉਹਨਾਂ ਨੇ ਸਾਡਾ ਕੋਈ ਹੱਲ ਨਹੀਂ ਕਰਾਇਆ।
ਟਰਾਂਸਪੋਰਟ ਮੰਤਰੀ।
ਅਸੀਂ ਤਿੰਨ ਚਾਰ ਵਾਰੀ PRTC ਵਾਲੇ ਮੁਲਾਜ਼ਮਾਂ ਨੂੰ ਕਹਿਤਾ ਵੀ ਕੋਈ ਹੱਲ ਕਰਾਓ, ਸਾਡਾ ਕੋਈ ਵੀ ਹੱਲ ਨਹੀਂ ਕਰ ਰਿਹਾ। ਹੁਣ ਇਸ ਲੈਵਲ ਤੇ ਸਾਡਾ ਕੋਈ ਹੱਲ ਕੀਤਾ ਜਾਵੇ, ਜਾਂ ਤਾਂ ਪਾਸ ਨਾ ਬਣਾਓ ਜਾਂ ਫਿਰ ਜੇ ਪਾਸ ਬਣਾਏ ਨੇ ਤਾਂ ਸਾਰਿਆਂ ਨੂੰ ਇਹ ਸੁਵਿਧਾ ਦਿੱਤੀ ਜਾਵੇ।